ਹਾਂਜੀ ਬਾਈ ਜਿਹੜਾ ਆਪਾਂ ਖੱਟੀ ਲੱਸੀ ਦਾ ਕੋਲ ਹੁੰਦਾ ਜਿਹੜੀ ਲੱਸੀ ਬਾਜ ਜਾਂਦੇ ਆ ਆਪਣੇ ਕੋਲ ਉਹਨਾਂ ਆਪਾਂ ਡਰਮੇ ਚ ਪਾਈ ਜਾਂਦੇ ਆ ਇਹ ਆਪਣੇ ਕੋਲੇ ਹੁਣ ਹੈਗੀ 6 ਮਹੀਨਿਆਂ ਦੀ ਪੁਰਾਣੀ ਲੱਸੀ ਹੈ ਇਹ ਤੇ ਜਾਨੀ ਕਿ ਦਵਾਈ ਨਾਲੋਂ ਵੀ ਭੈੜੀ ਹੈ ਇਹ ਇਹ 16 ਲੀਟਰ ਦੇ ਵਿੱਚ 1 ਲੀਟਰ ਹੀ ਪੋਣੀ ਹੈ ਇਹ ਆਪਾਂ ਤੇ ਸਾਰਾ ਤੇਲਾ ਮਾਰ ਦੂਗੇ ਇਹਦੇ ਜਿਹੜੇ ਪੱਤੇ ਆਪਣੇ ਇਕੱਠੇ ਹੁੰਦੇ ਜਿਵੇਂ ਮਿਰਚਾਂ ਦੇ ਉਹਦੇ ਤੇ ਆਪਣਾ ਦੁੱਧ ਛੜਕ ਸਕਦੇ ਆ ਆਪਣਾ ਉਹਦੇ ਚ ਪਾ ਕੇ ਦਰਮੀ ਦੇ ਵਿੱਚ 1/2 ਕਿਲੋ ਦੁੱਧ ਤੇ ਜੋ ਆਪਾਂ ਲੱਸੀ ਆ 1 ਲੀਟਰ ਲੱਸੀ ਵਰਤਣੀ ਹੈ ਇਹ ਆਪਣਾ ਦਰਮੀ ਦੇ ਤੇ ਉਹਦੇ ਨਾਲ ਮਿਰਚ ਆਪਣੀਆਂ ਸਹੀ ਹੋ ਜਾਂਦੀਆਂ ਨੂੰ ਫੰਗਸ ਨਹੀਂ ਆਉਂਦੀ ਜਿਹੜਾ ਠੂਠੀ ਰੋਗ ਹੁੰਦਾ ਹੈਗਾ ਠੂਠੀ ਰੋਗ ਨੂੰ ਇਹ ਖਤਮ ਕਰ ਦਿੰਦੀ ਆ ਤੇ ਜਮੀਨ 'ਚ ਪੈ ਜੇ ਤਾਂ ਉਹਦੋਂ ਵੀ ਚੰਗੀ ਜਮੀਨ ਨੂੰ ਪੂਲਾ ਕਰਦੀ ਹੈ ਇਹ। ਢੋਲ ਤਿਆਰ ਹੋ ਜਾਂਦਾ ਮੰਨ ਲਓ ਇਹਦਾ ਆਪਾਂ ਲੱਸੀ ਦਾ ਤੇ ਕਲੀ ਦੇ ਪਾਣੀ ਦਾ ਆਪਾਂ ਪਾ ਸਕਦੇ ਹਾਂ ਪਾਣੀ ਦੇ ਵਿੱਚ। ਬਾਈ ਜਦੋਂ ਲੱਸੀ ਮੁਸਕ ਜਾਂਦੀ ਆ ਆਪਣੇ ਤਾਂ ਲੋਕ ਕਹਿੰਦੇ ਖਰਾਬ ਹੋ ਗਈ ਢੋਲ ਦਿਓ। ਇਹ ਜਦੋਂ ਤੁਸੀਂ ਟੱਕਣ ਖੋਲੇ ਦਾ ਦੂਰ ਦੂਰ ਤਾਈਂ ਸਮੈਲ ਆਉਂਦੀ ਆ ਹਨਾ। ਹਾਂ ਬਾਈ ਇਹ ਤਾਂ ਜਦੋਂ ਆਪਣੇ ਆਪ ਦੇ ਘਰ ਦੀ ਆਪਣਾ ਹੋਰ ਗੱਲ ਇਹ ਵੀ ਆਪਾਂ ਪੱਠੇ ਨਹੀਂ ਪਸੂਗਾ ਤੇ ਵੀ ਦੇ ਆਪਾਂ ਆਹੀ ਜਿਹੜੇ ਵਾਹ ਤੇ ਦੁੱਧ ਵੀ ਆਪਣਾ ਆਰਗੈਨਿਕ ਤੇ ਲੱਸੀ ਵੀ ਆਰਗੈਨਿਕ ਹੀ ਸਮਝ ਲਓ ਇੱਕ ਇਹ। ਠੀਕ। ਤੇ ਇਹ ਸਮੈਲ ਇਹ ਆਪਣੇ ਨਾ ਜਿਹੜੀ ਆਪਣੇ ਜੀ ਬਜ਼ਾਰ ਚ ਤਾਂ ਆਪਾਂ ਸਮੈਲ ਹੱਥ ਤੇ ਸੈਂਟ ਵਰਤੀ ਜਾਂਦੇ ਹਾਂ ਲਾ ਕੇ ਪਿੰਡੇ ਤੇ। ਪਹਿਲਾਂ ਲੋਕਾਂ ਦੇ ਸੇਧ ਪਿੰਡੇ ਇਸ ਕਰੇ ਕੂਲੇ ਹੁੰਦੇ ਸੀ ਲੱਸੀ ਨਾਲ ਲਣਾਉਂਦੇ ਸੀਗੇ। ਕਿਉਂ ਲੱਗਦਾ ਸੀ ਪਿੰਡੇ ਤੇ? ਹੁਣ ਕੀ ਆ ਸ਼ੈਂਪੂ ਆ ਸ਼ੈਂਪੂ ਦੇ ਵਿੱਚ ਕਾਸਟਿਕ ਸੋਡਾ ਪੈਂਦਾ ਹੈਗਾ। ਕਾਸਟਿਕ ਸੋਡਾ ਲੋਹ ਦੀ ਨਗਾਲ ਪਾੜ ਦਿੰਦਾ ਤੇ ਉਹ ਆਪਣੀ ਚਮੜੀ ਦਾ ਕਿਉਂ ਨਾ ਖਰਾਬ ਕਰੂਗਾ? ਚਮੜੀ ਨੂੰ ਨਰਮ ਕਰੂਗਾ ਉਹ। ਫਿਰ ਤਾਂ ਕਰਕੇ ਆਪਣੇ ਲੋਕਾਂ ਨੂੰ ਸਕੇਨ ਦੀ ਪ੍ਰੋਬਲਮ ਆ। ਪੁਰਾਣੇ ਪਿਓ ਗਏ ਤਾਂ ਹੀ ਡਡੇ ਵਾਲ ਹੁੰਦੇ ਸੀਗੇ ਕਿਉਂਕਿ ਲੱਸੀ ਨਾਲ ਨਹਾਉਂਦੇ ਸੀਗੇ ਦਹੀਂ ਨਾਲ ਨਹਾਉਂਦੇ ਸੀਗੇ ਇਹ ਚ ਕਿਆ ਹੋ ਵੀ ਆਉਂਦਾ ਗਿਆ ਵਿੱਚ ਲੱਸੀ ਦੇ ਕਿਆ ਹੋਵੇ ਲੋ ਵੀ ਹੁਣ ਕੀ ਕਰੂਗਾ ਤਾਕ ਦੇਊਗਾ ਵਾਲਾਂ ਨੂੰ ਤਾਕ ਦੇਊਗਾ ਬਾਡੀ ਨੂੰ ਤਾਕ ਦੇਊਗਾ ਸਕਿਨ ਨੂੰ ਤਾਕ ਦੇਊਗਾ ਤੇ ਲੋਕ ਇਹ ਚ ਜਨ ਨਾਲ ਟੁੱਟ ਗਏ ਜੀ ਹਣ ਟਟਿਆ ਕਰਕੇ ਆਪਣੇ ਚਮੜੀ ਰੋਗ ਹੋ ਗਏ ਸਕਿਨ ਰੋਗ ਹੋ ਗਏ ਆ ਲੋਕਾਂ ਨੂੰ ਇਹਨੇ ਮੇਨ ਕਾਰਨ ਇਹੀ ਵਾਲ ਝੜਨ ਲੱਗ ਗਏ ਛੋਟੀ ਉਮਰ ਦੇ ਬੱਚਿਆਂ ਦੇ ਵਾਲ ਕਿਉਂਕਿ ਆਪਣੇ ਨਿੱਕੇ ਦੇ ਬੱਚੇ ਨੂੰ ਸ਼ੈਂਪੂ ਨਾਲ ਨਵਾਈਏ ਨੇ ਸ਼ੈਂਪੂ ਦਾ ਕਾਸਟਿਕ ਛੋੜਾ ਉਹਦੇ ਚ ਉਹ ਉੱਪਰ ਲਿਖਿਆ ਵੀ ਹੈ ਬਕਾਇਦਾ ਆਪਣੇ ਲੋਕ ਪੜ੍ਹ ਕੇ ਵੀ ਉਹਨੂੰ ਪੜ੍ਹਦੇ ਨਹੀਂ ਵਿੱਚ ਕਟਕ ਛੋੜਾ ਪਿਆ ਫੇਰ ਵੀ ਉਹਦੇ ਵਰਤੋਂ ਕਰਦੇ ਆ ਜੀ ਵੀ ਉਹੀ ਹੁਣ ਸਾਬਣ ਆ ਗਈ ਭਾਂਡੇ ਮਾਂਜਣਾਂ ਵਾਸਤੇ ਉਹ ਅੰਦਰ ਜਾਂਦੀ ਆ ਅੱਗੇ ਲੋਕ ਸੁਹਾਨਾ ਭਾਂਡੇ ਮਾਂਜਦੇ ਸੀਗੇ ਉਹ ਜਿਹੜੇ ਤੰਦਰੁਸਤ ਸੀਗੇ ਲੋਕ ਆ ਵੀ ਇਹ ਲੋਕ